ਇਹ ਡੈਮ ਆ, ਡੈਮ ਦਾ ਪਾਣੀ ਆ ਸਾਹਮਣੇ ਦੇਖੋ। ਆਹ ਆਪਣੀ ਗੱਡੀ ਖੜ੍ਹੀ ਹੈ।
ਦੇਖ ਲਓ, ਆ ਗਿਆ। ਹਾਂਜੀ ਹਾਂਜੀ ਹਾਂਜੀ। ਇੱਥੇ ਹੋਣਾ, ਉਹ ਵੀ ਇੱਥੇ ਕਿਤੇ ਹੀ ਹੋਣਾ ਦੂਸਰਾ ਵਾਲਾ।
ਇਹ ਪਰਲੇ ਪਾਸੇ ਚੱਲੇ ਮੋਟਰਸਾਈਕਲ ਲੈ ਕੇ, ਨੈਣਾ ਦੇਵੀ ਚੱਲੇ ਲੱਗਦਾ ਨਾ।
ਨਹੀਂ, ਬਾਬਾ ਬਾਲਕ ਨਾਥ।
ਇਹ ਬਾਬਾ ਬਾਲਕ ਨਾਥ ਚੱਲਿਆ।
ਹਾਂਜੀ, ਇਹ ਬਾਬੇ ਬਾਲਕ ਨਾਥ ਵਾਲੀ ਸਾਈਡ ਤੇ ਜਾਂਦੇ ਆ ਮੋਟਰਸਾਈਕਲ ਵਿੱਚ।
ਪਿੱਛੇ ਨੂੰ ਹੋ ਜਾ ਓਏ, ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ, ਤਾਂ ਲੱਭਣਾ ਵੀ ਨਹੀਂ ਭੈਣ ਚੋ, ਡਿੱਗੇ ਨਹੀਂ ਵਿੱਚ।
ਪਾਣੀ ਵਿੱਚ ਤੈਰਦੀ
ਆਹ ਗੇੜੀ ਲਾਉਂਦਾ
ਉਹ ਟੇਢੀ ਮੇਢੀ
ਐਂ ਕਰਦਾ, ਜਾਣ ਕੇ ਕਰਦਾ ਉਹ।
ਆਹ। ਉਹ ਲਾਈਫ ਜੈਕਟ ਪਾਈ ਆ ਉਹ ਸਾਰਿਆਂ ਦੇ
ਹਾਂ,
ਜਿੰਨੇ ਬੈਠੇ ਆ ਤੇ ਡੁੱਬਣ ਨਾ।
ਇੰਜਣ ਵੀ ਸਾਈਡ ਤੇ ਲੱਗਾ ਆ ਭੈਣ ਦਾ।
ਨਹੀਂ, ਗੱਬੇ ਆ ਪਿੱਛੇ।
ਹਾਂ, ਸਾਈਡ ਤੇ ਹੀ ਲੱਗਦਾ ਮੈਨੂੰ।
ਨਹੀਂ, ਪਿੱਛੇ ਆ ਭਾਜੀ ਗੱਬੇ।
ਮੈਂ ਦੇਖ ਲਿਆ ਆਹ ਭੈਣ ਚੋ ਸਾਰੀਆਂ ਖੱਡਾਂ ਆਖਰ ਪਾਣੀ 'ਚ ਹੀ ਸੀਗੀਆਂ ਇਹ।
ਉਹ ਸਾਰਾ ਹੀ ਭਰਿਆ ਹੁੰਦਾ ਇਹ ਪਾਣੀ ਨਾਲ, ਇਸ ਟਾਈਮ ਸਾਰਾ ਖਾਲੀ ਆ।
ਉੱਪਰ ਤੱਕ। ਉਹ ਰਿਹਾ ਮੰਦਰ।
ਕਿਸ਼ਤੀ ਵਾਲਿਆਂ ਨੂੰ ਪਤਾ ਆ ਕਿੱਥੇ ਕਿੱਥੇ ਰਾਹ ਆ।
ਹਾਂ, ਉਹ ਫਿਰ ਘੁੰਮਦੇ ਰਹਿੰਦੇ ਨਾ ਭਾਜੀ।
ਉਹਨਾਂ ਨੂੰ ਪਤਾ ਆ, ਤਾਂ ਹੀ ਉਹ ਹਿਸਾਬ ਨਾਲ ਚਲਾਉਂਦੇ ਆ।
ਉਹ ਚਲੀ ਗਏ।
ਉਧਰੋਂ ਬੇੜੀ ਲਿਆਂਦੀ, ਏਦਾਂ ਨੁੱਕਰ ਜਿਹਾ ਜਾਂ ਏਦਾਂ ਬਾੜ ਦੀ, ਨਹੀਂ ਤਾਂ ਵਾਲੇ ਉੱਥੇ ਵਿੱਚੇ ਵੱਜੇਗਾ।
ਹਾਂਜੀ।
ਤੇ ਮੈਂ ਕਿਹਾ 10 ਮਿੰਟ ਲੰਮੇ ਪੈਣਾ, ਥੋੜ੍ਹਾ ਸਰੀਰ ਰਿਲੈਕਸ ਜਿਹਾ ਹੋ ਗਿਆ ਨਾ।
ਹਾਂ, ਰਿਲੈਕਸ ਜਿਹਾ ਨੂੰ ਵਧੀਆ ਹੋ ਗਿਆ।
ਥੋੜ੍ਹਾ ਚੱਲਣ ਜਿਹਾ ਲੱਗ ਪਿਆ।
ਇਹ ਝੋਲੇ 'ਚ ਨਿਗਾਹ ਮਾਰੋ।
ਲੇਡੀਜ਼ ਲੱਗਦਾ।
ਆ ਜਨਾਨੀ।
ਉੱਧਰ ਨੂੰ ਚੱਲੀਏ ਪਰੇ ਨੂੰ।
ਇਹ ਕਰਨੀ ਪੈਣੀ ਆ।